ਹਾਂਜੀ ਮਿੱਤਰੋ, ਕੀ ਹਾਲ ਚਾਲ ਹੈ? Welcome to ਨਵੀਂ ਵੀਡੀਓ। ਸਵਾਗਤ ਹੈ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਅੱਜ ਆਪਾਂ ਆਏ ਹੋਏ ਆ ਮਾਰਕੀਟ ਟਰੈਕਟਰ ਲੈ ਕੇ। ਕੋਈ ਅਸੈਸਰੀ ਜੀ ਲਵਾਉਣੀ ਸੀ ਆਪਾਂ ਟਰੈਕਟਰ ਤੇ। ਇੱਕ ਪੱਖਾ ਹੋਇਆ, ਬਾਰ ਲਾਈਟ ਹੋਈ ਤੇ ਬੱਤੀ, ਕਈ ਕੁਛ ਆ, ਵਿਖਾਉਣੇ ਆ ਤੁਹਾਨੂੰ। ਬਣੇ ਰਹੋ ਬਲੌਗ ਦੇ ਨਾਲ। ਲਓ ਜੀ, ਮਿਸਤਰੀ ਕੋਲੇ ਆ ਗਏ ਸੀ ਆਪਾਂ ਤੇ ਲੱਗੇ ਸੀ ਆਪਾਂ, ਮਤਲਬ ਬਾਰ ਲਾਈਟ ਇੱਥੇ ਮੂਹਰੇ ਲਵਾਉਣੀ ਆ ਆਪਾਂ। ਤੇ ਆਹ ਅਸੈਸਰੀ ਲਾਹ ਕੇ ਆ ਪਈ ਬਾਰ ਲਾਈਟ ਆਪਣੀ, ਬਾਹਲੀ ਵੱਡੀ ਲਿਆਂਦੀ ਸੀ ਆਪਾਂ। ਇਹ ਹੈਗੀ 51 ਇੰਚੀ। ਊਂ ਉੱਦਾਂ ਫਿੱਟ ਨਹੀਂ ਆਉਂਦੀ ਸੀ, ਨਾ ਛਤਰੀ 'ਚ ਆਉਂਦੀ ਸੀ। ਫਿਰ ਇੱਥੇ ਲਵਾ ਦਿਆਂਗੇ। ਇੱਕ ਆ ਮੂਹਰੇ ਟੇਪ ਟੂਪ ਜੀ ਲਵਾਉਣ ਵਾਲੀ ਆ, ਵੇਹਣੇ ਟਾਈਮ ਲੱਗਿਆ ਤਾਂ, ਬਾਹਲਾ ਭੈੜਾ ਹੋਇਆ ਪਿਆ। ਤੇ ਇੱਕ ਉਹ ਪੱਖਾ ਲਵਾਉਣਾ ਤੁਹਾਨੂੰ। ਬਣੇ ਰਹੋ ਬਲੌਗ ਦੇ ਨਾਲ, ਤੁਹਾਨੂੰ ਸਾਰਾ ਕੁਝ ਪਤਾ ਲੱਗ ਜੂਗਾ। ਲਓ ਜੀ, ਪਹਿਲਾਂ ਆਹ ਲਾਈਟਾਂ ਲਾਈਆਂ ਸੀ ਆਪਾਂ, ਇਹ ਹੁਣ ਲਾਹ ਕੇ ਲਾਵਾਂਗੇ ਉਹ ਉੱਥੇ ਛਤਰੀ ਦੇ ਉੱਤੇ। ਇੱਥੇ ਲਾਈਏ ਬਾਰ ਲਾਈਟ ਤੇ ਨਾਲੇ ਖੋਲ੍ਹਦੇ ਹਾਂ ਸੀਟ। ਸੀਟ ਦੇ ਵਾਇਰਿੰਗ ਪਾਉਣੇ ਆ, ਵਾਇਰਿੰਗ। ਕੰਮ ਕਰਦੇ ਕਰਦੇ ਆ ਗਈ ਚਾਹ, ਚਾਹ। ਸੀਟ ਖੋਲ੍ਹਤੀ ਆਪਾਂ, ਪਾਉਣੇ ਵਾਇਰਿੰਗ ਇਹਦੇ, ਨਾਲੇ ਪੀਣੇ ਚਾਹ। ਪੱਕਾ ਇਲਾਜ ਕਰ ਯਾਰ ਇਹਦਾ, ਪੱਕਾ ਇਲਾਜ। ਭੈਣ ਖਿਲਾਰ ਖਲੂਰ ਕੇ ਇਹਨਾਂ ਨੂੰ ਬੜਾ ਲਹੂ ਪੀਤਾ ਹੈ। ਵਾਇਰਿੰਗ ਵੂਰਿੰਗ ਪਾ ਇੱਥੇ ਯਾਰ। ਕਿੰਨੇ ਨੰਬਰ ਲਿਆਵਾਂ?
ਸੀਟ ਵਾਲੇ ਬੈਰਿੰਗ ਕਹਿੰਦੀ।
ਸੀਟ ਵਾਲੇ ਲਾਲੇ ਦੇ ਮਿਲ ਜਾਣਗੇ? ਲਿਆਉਣਾ ਚੱਲ। ਪਹਿਲਾਂ ਆਪਾਂ ਪਾਈਆਂ ਸੀ ਦੋ ਵਾਰੀ ਸੀਟ 'ਚ, ਹੁਣ ਲਿਆਂਦੇ ਵਾਇਰਿੰਗ। ਦੇਖ ਕਰੋ ਚੈੱਕ। ਹੁਣ ਪਾਉਣੇ ਆ ਵਾਇਰਿੰਗ ਕਰਕੇ ਰੈਡੀ ਸ਼ੈਡੀ। ਲੱਗਿਆ ਗਿੱਲ ਕਰਨ ਕੰਮ, ਗਿੱਲ ਲੱਗਿਆ ਕਹਿੰਦੇ ਜੁਗਾੜ ਲਾਉਣ। ਵਾਇਰਿੰਗ ਪਾ ਕੇ ਦਊਗਾ ਵਾਇਰਿੰਗ। ਸਮਾਨ ਤਾਂ ਬਹੁਤ ਪਿਆ ਲਾਉਣ ਵਾਲਾ ਹਜੇ, ਵੇਹਣੇ ਟਾਈਮ ਲੱਗਿਆ ਤਾਂ ਲਵਾਵਾਂਗੇ, ਨਹੀਂ ਤਾਂ ਫਿਰ ਇੱਕ ਵਾਰੀ ਡਿੱਗੀ ਚਾਲੂ ਕਰਨੀ ਸਵੇਰੇ ਆਪਾਂ ਡੋਲੀ ਕਿਰਾਏ ਵਾਲੀ। ਕਰਦੇ ਆ ਕੋਈ ਸਕੀਮ। ਲਾਈਟ ਜ਼ਰੂਰੀ ਸੀ, ਲਾਈਟ ਬਿਨਾਂ ਔਖਾ ਬਹੁਤ ਆ। ਗਿੱਲ ਨੇ ਕਰਤੇ ਨਾਲ ਨਟ ਵੈਲਡ, ਐਂ ਪੂਰਾ ਵੱਡਾ ਕਰਕੇ ਕੰਮ ਫਿੱਟ ਫਿੱਟ ਕਰ ਦੇਣਾ ਕਹਿੰਦੇ। ਲਓ ਜੀ, ਵਾਇਰਿੰਗ ਕਰਤੇ ਫਿੱਟ ਗਿੱਲ ਨੇ। ਆਹ ਲਾਉਣ ਦੀ ਲੋੜ ਨਹੀਂ ਸੀ ਉਰਲੇ ਪਾਸੇ ਦੂਜੀਆਂ, ਉਹ ਜਿਹੜੀਆਂ ਕੱਢੀਆਂ ਵਿੱਚੋਂ ਲੌਕ ਜੇ, ਹੈਂ, ਇੱਥੇ ਪਏ ਸੀ ਨਾ ਕਿਰੇ ਤਰ ਉੱਤੇ। ਮੈਂ ਕਿਹਾ ਚੱਲ ਬਾਕੀ ਮਰਜ਼ੀ ਆ।
ਸਪਰਿੰਗ ਬਹੁਤ ਲਹੂ ਪੀਤਾ ਉੱਤੇ ਆਪਣਾ, ਅੱਜ ਸੈੱਟ ਕਰਕੇ ਪਾ ਲਈ।
ਛੇਤੀ ਪੈਂਦੇ ਨਹੀਂ ਨਾ।
ਭੈਣ ਨਾ ਹੱਥ ਹੈ ਨਹੀਂ ਉੱਤੋਂ ਦੀ ਕਿਤੇ ਪਾਉਣ ਨੂੰ ਥਾਂ ਕਿਤੇ। ਲਓ ਮਿੱਤਰੋ, ਵਿਖਾਈਏ ਤੁਹਾਨੂੰ ਐਲਕੀ ਵਾਲੇ ਨਟ। ਨਹੀਂ ਵੇਖੇ ਹੁਣ ਤੁਸੀਂ, ਹਨਾ? ਇੱਥੇ ਕਿਲਾ ਜਮਾਂ ਸਿੱਧੀ ਰੱਖੀਏ ਕਿ ਮਾੜੀ ਤਾਂ ਨੂੰ ਚੱਕੀਏ?
ਨਾ ਤਾਂ ਨਹੀਂ, ਆਹ ਤੇ ਕਾਲਾ ਕੰਮ ਨੂੰ।
ਬਹੁਤ ਹੈ, ਹਿਲਦੀ ਤਾਂ ਨਹੀਂ। ਉੱਤੇ ਕਿਰਾਏ ਤੇ ਪਾਣੀ ਪੈ ਗਿਆ, ਵੇਖੋ। ਸਪਰਿੰਗ ਨਿਕਲ ਗਏ, ਦੁਰੀ ਯਾਰ ਪਾਉਣ ਲੱਗੇ ਆ ਗੱਦੀ ਖੋਲ ਕੇ। ਗਿੱਲ ਗਰਮ ਹੈ। ਭੈਣ ਦੇ ਸਪਰਿੰਗ ਥੱਲੇ ਡਿੱਗ ਗਏ, ਕੱਸਤੀ ਸੀਟ ਤਾਂ। ਗੱਦੀ ਖੋਲ ਕੇ ਦੁਰੀ ਯਾਰੀ ਕੱਸਦੇ ਆ। ਕੀ ਜਾਣੇ ਜੱਟੀਏ ਨੀ ਜੱਟ ਜਗਾੜੀ ਹੁੰਦੇ ਆ, ਵੇਖੋ। ਤੂੰ ਕੀ ਜਾਣੇ ਜੱਟੀਏ ਨੀ ਜੱਟ ਜਗਾੜੀ ਹੁੰਦੇ ਆ। ਵੇਖੋ, ਲਾ ਤਾ ਨਾ ਜੁਗਾੜ। ਜਗਿਆੜ ਕਹਿੰਦੇ ਚਾਚਾ, ਜਗਿਆੜ। ਠੋਕਣੀ ਉੱਚੀ ਕਰਕੇ ਉੱਥੇ, ਵੇਖੋ ਨਜ਼ਾਰਾ। ਸਾਰਿਆਂ ਨਾਲੋਂ ਵੱਖਰੀ ਲਾਉਣੀ ਆਪਾਂ, ਕਿਸੇ ਤੇ ਨਹੀਂ ਲੱਗੀ ਹੋਣੀ ਜੀ, ਆਪਾਂ ਲਾਉਣੀ ਹੈ, ਹਨਾ ਗਿੱਲਾ? ਦੇਖੋ ਕੀਤਾ ਵੱਖਰਾ ਕੰਮ ਹੈ, ਸਾਰਿਆਂ ਨਾਲੋਂ ਵੱਖਰਾ ਹੀ ਕਰਨਾ ਨਾ ਕੰਮ ਆਪਾਂ। ਕਹਿੰਦੇ ਚਾਚਾ ਆਹ ਕੀ ਕਰਤਾ, ਦੇਖੋ ਜੀ। ਲਓ ਕਰਤੀ ਫਿੱਟ, ਲਾਇਆ ਤਾਂ ਜੁਗਾੜ ਹੀ ਆ, ਐਦਾਂ ਕਿਸੇ ਤੇ ਲੱਗੀ ਨਹੀਂ ਗੀ, ਆਪਾਂ ਹੀ ਲਾਈ ਆ। ਹਜੇ ਰੰਗ ਰੁੰਗ ਮਾਰਾਂਗੇ ਆਪਾਂ, ਇੱਕ ਵਾਰੀ ਫਿੱਟ ਕਰਤੀ ਆ। ਤੇ ਉਹ ਪੱਤੀ ਬਣਾ ਰਿਹਾ ਬਾਈ ਉੱਥੇ ਸੁੱਚਾਂ ਵਾਸਤੇ, ਉਹ ਵੀ ਦਿਖਾਵਾਂਗੇ ਤੁਹਾਨੂੰ ਕਿੱਥੇ ਲੱਗੀ ਆ। ਕਰੋ ਚੈੱਕ। ਲਓ ਜੀ ਲਓ, ਕਹਿੰਦੇ ਫਿੱਟ ਫੁੱਟ ਕਰਾ ਲਿਆ ਸਾਰਾ ਕੁਛ, ਵਾਇਰਿੰਗ ਕਰਾਉਣੀ ਆ। ਆ ਗਿਆ ਮਿਸਤਰੀ ਵੀ, ਵਾਇਰਿੰਗ ਕਰਾ ਕੇ ਸਾਰੀ ਤਿਆਰ ਕਰਾ ਦੇਣਾ ਅੱਜ। ਲਓ ਜੀ, ਮੁੰਡਾ ਲੱਗਿਆ ਕਰਨ ਵਾਇਰਿੰਗ, ਆਹ ਤਾਂ ਕਰਤੀ ਚਾਲੂ ਤੇ ਪੱਖੇ ਦੀ ਕਰੀ ਜਾਂਦਾ। ਆਹ ਵੀ ਲਾਤੀਆਂ। ਤੇ ਮੈਂ ਸੁੱਚਾਂ ਦੀ ਪੱਤੀ ਇੱਥੇ ਲਵਾ ਕੇ ਲਿਆਇਆ ਸੀ, ਇੱਥੋਂ ਖੋਲ੍ਹਤੀ। ਕਿੱਧਰ ਰੱਖਤੀ ਓਏ? ਹੈਂ?
ਇੱਥੇ ਪਈ ਨਾ।
ਕਿੱਥੇ ਆ? ਇੱਥੇ ਲਵਾ ਕੇ ਲਿਆਇਆ ਸੀ, ਉਹ ਪਈ ਪਰੇ। ਤੇ ਇਹ ਆਂਹਦਾ ਇੱਥੇ ਲਵਾਉਣੀ ਆ, ਮੈਂ ਕਿਹਾ ਚੱਲ ਇੱਥੇ ਕੋਲੇ ਵੀ ਵਧੀਆ ਹੂੰ, ਇੱਥੇ ਨੇੜੇ ਪੈਣਗੇ ਸਾਰੀਆਂ ਤਾਰਾਂ ਹੀ। ਸਵੇਰ ਤੋਂ ਸ਼ਾਮ ਹੋ ਗਈ, ਇੰਨੇ ਕੰਮ ਦੇਖ ਲਓ, ਸਵੇਰ ਦਾ ਲੱਗੇ ਆ। ਔਖਾ ਕੰਮ, ਦਿਹਾੜੀ ਖਰਾਬ ਹੋ ਗਈ ਸਾਰੀ।
ਅਰੇ ਯਾਰ, ਜੁਗਾੜ ਲਗਵਾ ਲੈ ਯਾਰ।
ਜੀ ਆਹ ਤਾਂ ਨਿਬੇੜਤਾ ਕੰਮ ਇੱਕ ਵਾਰੀ ਇਹਨੇ, ਪੱਖੇ ਵਾਲਾ, ਆਹ ਲਾਈਟਾਂ ਵਾਲਾ, ਛੋਟੀਆਂ ਵਾਲਾ ਤੇ ਇੱਕ ਬੱਤੀ ਵਾਲਾ, ਤਿੰਨ ਚਾਰ ਕਨੈਕਸ਼ਨ ਤਾਂ ਕਰਤੇ। ਇਹ ਬਾਰ ਲਾਈਟ ਵਾਲਾ ਰਹਿੰਦਾ, ਇਹ ਵੀ ਕਰਦਾ ਹੁਣ। ਇੱਕ ਆਪਸ਼ਨ ਇਹਦੇ ਨਾਲ ਕਰ ਦੂਗਾ, ਇੱਕ ਸਿੱਧਾ ਜਗ ਜਾ ਕਰੂਗਾ। ਇੱਥੋਂ ਹੀ ਕਰੇਗਾ ਨਾ ਸਿੱਧਾ? ਲੈ ਕਰ ਕਰ ਯਾਰ, ਬਹੁਤ ਲੇਟ ਹੋ ਗਿਆ ਕੰਮ, 6 ਵੱਜ ਗਿਆ। ਹੈਂ, ਕੰਮ ਬਹੁਤ ਪਏ ਕਰਨ ਵਾਲੇ। ਕਰੋ ਚੈੱਕ ਜਿਹੜੀ ਆਪਾਂ ਸਾਰਾ ਦਿਨ ਮੱਥਾ ਮਾਰਿਆ ਸੀ ਅੱਜ। ਇੱਕ ਤਾਂ ਲਵਾਈ ਆ ਲਾਈਟ, ਇਹ ਪਾਸੇ ਕਰਕੇ ਲਵਾਈ ਆਪਾਂ, ਸਾਰਿਆਂ ਤੋਂ ਅਲੱਗ ਹੀ ਆ। ਤੇ ਇੱਕ ਪੱਖਾ ਲਾਇਆ ਸੀ ਅੱਜ, ਦੋ ਲਾਈਟਾਂ ਉੱਤੇ ਲਾਈਆਂ ਸੀ। ਇਹਦਾ ਚਾਨਣ ਬਹੁਤ ਆ ਵੈਸੇ, ਮੈਂ ਦਿਖਾਉਣਾ। ਉਹ ਪਰਲੀ ਨੂੰ ਪਤਾ ਨਹੀਂ ਕੋਈ ਤਾਰ ਤੂਰ ਮੈਨੂੰ ਲੱਗਾ ਅਰਥ ਹਿੱਲਿਆ ਉਹਦਾ। ਮੈਂ ਹੁਣੇ ਜਗਾਈ ਸੀ, ਪਹਿਲਾਂ ਜਾਗੀ ਸੀ ਤੇ ਮੈਂ ਮੱਥਾ ਨਹੀਂ ਮਾਰਿਆ। ਬਾਹਰ ਲਾਈਟ ਦੇਖੋ ਮਿੱਤਰੋ, 51 ਇੰਚੀ ਆ, ਚਾਨਣ ਤਾਂ ਬਹੁਤ ਆ ਇਹਦਾ। ਆਪਾਂ ਰੋਡ ਤੇ ਖੜੇ ਆ ਵੱਡੀ ਤੇ, ਜਾ ਰਿਹਾ ਸੀ ਘਰੇ ਮੈਂ ਕਿਹਾ ਦਿਖਾ ਦਈਏ, ਕਰਾਈਏ ਚੈੱਕ। ਤੇ ਨਵੇਂ ਨਵੇਂ ਬਲੌਗ ਦੇਖਣ ਲਈ ਕੱਲ ਨੂੰ ਚਾਲੂ ਕਰਨੀ ਆਪਾਂ ਡਿੱਗੀ, ਤੇ ਡਿੱਗੀ ਦੇ ਬਲੌਗ ਦੇਖਣ ਲਈ ਕਰ ਲਿਓ ਆਪਾਂ ਨੂੰ ਫੋਲੋ ਮਿੱਤਰੋ, ਫੋਲੋ ਕਰ ਲਿਓ। ਕਰਾਹਾ ਆਪਾਂ ਲੈ ਆਏ ਸੀ ਆ ਰਿਹਾ, ਡੋਲੀ ਕਰਾਹਾ ਹੀ ਲੈ ਕੇ ਆਏ ਸੀ।